ਵਾਹਿਗੁਰੂ ਜੀ ਕੀ ਫਤਿਹ। ਸਮੂਹ ਜਿੰਨੇ ਵੀ ਜੀਰਾ ਏਰੀਆ, ਚਾਹੇ ਜੀਰੇ ਏਰੀਏ ਦੇ ਨਾਲ ਲੱਗਦੇ ਡਿਸਟ੍ਰਿਕਟ ਫਿਰੋਜ਼ਪੁਰ ਦੇ ਵਾਸੀ, ਸਾਰੇ ਭੈਣਾਂ ਭਰਾਵਾਂ ਨੂੰ ਇੱਕ ਜ਼ਰੂਰੀ ਬੇਨਤੀ ਕੀਤੀ ਜਾਂਦੀ ਹੈ। ਸਾਰਿਆਂ ਤੋਂ ਪਹਿਲਾਂ ਤਾਂ ਇਹ ਵੀਡੀਓ ਬਹੁਤ ਜ਼ਰੂਰੀ ਹੈ ਤੇ ਇਹਨੂੰ ਵੱਧ ਤੋਂ ਵੱਧ ਜਿਹੜਾ ਸ਼ੇਅਰ ਕੀਤਾ ਜਾਵੇ। ਕੁਝ ਦਿਨ ਪਹਿਲਾਂ ਚਾਚਾ ਜੀ ਹੁਰੀ ਬੱਸ ਸਟਾਪ ਤੇ ਗਏ ਸੀ, ਕਿਸੇ ਆਪਦੇ ਨਿੱਜੀ ਕੰਮ ਲਈ ਜਾ ਰਹੇ ਸੀ। ਇਹਨਾਂ ਦੇ ਜਿਹੜੇ ਨਿੱਜੀ ਡਾਕੂਮੈਂਟ, ਜਿਨ੍ਹਾਂ ਦੇ ਵਿੱਚ ਇਹਨਾਂ ਦੇ ਪਾਸਪੋਰਟ, ਆਧਾਰ ਕਾਰਡ ਤੇ ਪੈਨ ਕਾਰਡ ਸੀ, ਉਹ ਕਿਤੇ ਗੁੰਮ ਹੋ ਗਏ ਨੇ। ਜਿਹੜੇ ਵੀ ਮੇਰੇ ਵੀਰ ਭਰਾ ਨੂੰ ਮਿਲਣ ਤੇ ਅਸੀਂ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਕਿ ਉਹ ਜਿਹੜੀ ਸਾਡੇ ਤੱਕ ਜ਼ਰੂਰ ਪਹੁੰਚ ਕੀਤੀ ਜਾਵੇ। ਸਾਡਾ ਪਿੰਡ markhai ਆ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਆ। ਸੋ ਜਿਹੜੇ ਵੀ ਕਿਸੇ ਵੀ ਭੈਣ ਭਰਾ ਨੂੰ ਮਿਲਣ, ਉਹ ਭੈਣ ਭਰਾ ਸਾਡੇ ਨਾਲ ਸੰਪਰਕ ਜ਼ਰੂਰ ਕਰੇ। ਚਾਚਾ ਜੀ, ਪਾਸਪੋਰਟਾਂ ਦਾ ਵੇਰਵਾ ਦੇ ਦਿਓ ਵੀ ਉਹਨਾਂ ਤੇ ਕੀ ਕੀ ਨਾਮ ਨੇ।
ਮੇਰਾ ਨਾਮ ਦਿਲਬਾਗ ਸਿੰਘ, son of Ajmer Singh, ਪਿੰਡ markhai। ਦੂਸਰਾ ਪਾਸਪੋਰਟ ਮੇਰੇ ਮਿਸਿਸ ਦਾ ਸੁਖਦੀਪ ਕੌਰ, ਵਾਈਫ ਆਫ ਦਿਲਬਾਗ ਸਿੰਘ। ਦੋ ਪਾਸਪੋਰਟ ਆ। ਜਰੂਰੀ ਬੇਨਤੀ ਸਾਰੇ ਭਰਾਵਾਂ ਨੂੰ, ਜਿਹਨੂੰ ਵੀ ਮਿਲਣ ਉਹ ਮੇਰੇ ਵਾਪਸ ਕਰੇ, ਉਹਦਾ ਮਾਨ ਸਤਿਕਾਰ ਵੀ ਕੀਤਾ ਜਾਵੇਗਾ। ਮੇਰਾ ਮੋਬਾਇਲ ਨੰਬਰ ਚੁਰਾਨਵੇਂ ਛੇ ਬੱਤੀ ਛਿਆਨਵੇਂ ਨੌ ਵੀਹ, ਪਿੰਡ markhai ਹੈ ਜੀ। ਬਹੁਤ ਧੰਨਵਾਦ ਜੀ।
ਇੱਕ ਵਾਰ ਫੇਰ ਨੰਬਰ ਬੋਲ ਦਿਓ ਚਾਚਾ ਜੀ।
ਚੁਰਾਨਵੇਂ ਛੇ ਬੱਤੀ ਛਿਆਨਵੇਂ ਨੌ ਵੀਹ।
ਹਾਂਜੀ, ਤੁਸੀਂ ਸਾਰੇ ਭੈਣ ਭਰਾਵਾਂ ਨੇ ਸੁਣ ਲਿਆ ਹੋਊਗਾ, ਚਾਚਾ ਜੀ ਦਾ ਜਿਹੜਾ ਨਾਮ ਆ ਦਿਲਬਾਗ ਸਿੰਘ ਆ, ਸਨ ਆਫ ਅਜਮੇਰ ਸਿੰਘ ਆ। ਸੋ ਇਹਨਾਂ ਦਾ ਤੇ ਇਹਨਾਂ ਦੀ ਮਿਸਿਸ ਦਾ ਜਿਹੜਾ ਪਾਸਪੋਰਟ ਸੀ, ਨਾਲ ਇਹਨਾਂ ਦੇ ਆਧਾਰ ਕਾਰਡ ਸੀ, ਨਾਲ ਇਹਨਾਂ ਦੇ ਪੈਨ ਕਾਰਡ ਸੀ। ਸੋ ਜਿਹੜਾ ਨੰਬਰ ਵਿੱਚ ਅਸੀਂ ਮੈਂਸ਼ਨ ਕੀਤਾ, ਇਸ ਨੰਬਰ ਤੇ ਜ਼ਰੂਰ ਸਾਡੇ ਨਾਲ ਰਾਬਤਾ ਕੀਤਾ ਜਾਵੇ। ਜਿਹੜਾ ਵੀ ਵੀਰ ਸਾਨੂੰ ਇਹਦਾ ਪਤਾ ਟਿਕਾਣਾ ਦੱਸੂਗਾ ਜਾਂ ਪਾਸਪੋਰਟ ਸਾਡੇ ਪਿੰਡ ਤੱਕ, ਸਾਡੇ ਘਰ ਤੱਕ ਲੈ ਕੇ ਆਊਗਾ, ਜਿਵੇਂ ਚਾਚਾ ਜੀ ਨੇ ਕਿਹਾ, ਉਹਦਾ ਬਣਦਾ ਮਾਣ ਸਤਿਕਾਰ ਆ ਜਿਹੜਾ ਉਹ ਵੀ ਕੀਤਾ ਜਾਊਗਾ। ਸੋ ਦੇਖੋ ਭਰਾਵੋ, ਮੈਂ ਇੱਕ ਬੇਨਤੀ ਕਰਦੀ ਹਾਂ ਵੀ ਜੇ ਕਿਸੇ ਵੀ ਭੈਣ ਭਰਾ ਨੂੰ ਕਿਤੇ ਵੀ ਕੋਈ ਵੀ ਬੈਗ ਜਾਂ ਪਰਸ ਮਿਲਦਾ ਕਿਸੇ ਬੱਸ ਦੇ ਵਿੱਚ ਜਾਂ ਕਿਤੇ ਵੀ, ਉਹ ਇੱਕ ਪਰਿਵਾਰ ਦੀ ਪੂਰੇ ਦੀ ਜ਼ਿੰਦਗੀ ਹੁੰਦੀ ਆ, ਕਿਉਂਕਿ ਇਹ ਇੱਕ ਇਹੋ ਜਿਹੀਆਂ ਚੀਜ਼ਾਂ ਜਿਨ੍ਹਾਂ ਨੂੰ ਬਾਅਦ 'ਚ ਬਣਾਉਣ ਵਾਸਤੇ ਬੜੀ ਜੱਦੋ-ਜਹਿਦ, ਬਹੁਤ ਪਕਾਈ ਕਰਨੀ ਪੈਂਦੀ ਆ। ਕਈ ਵਾਰੀ ਇਸ ਤਰ੍ਹਾਂ ਦੇ ਕੇਸ ਵੀ ਸਾਹਮਣੇ ਆਉਂਦੇ ਆ ਜਿੱਥੇ ਬੱਚਿਆਂ ਦੇ ਡਾਕੂਮੈਂਟ ਜਿਹੜੇ ਸਟੱਡੀ ਦੇ ਜਿਹੜੇ ਸਰਟੀਫਿਕੇਟ ਹੁੰਦੇ ਆ, ਉਹ ਵੀ ਵਿੱਚ ਹੁੰਦੇ ਨੇ। ਸੋ ਭਰਾਵੋ, ਜਦੋਂ ਕਦੇ ਵੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਵੀ ਕਿਸੇ ਦਾ ਵੀ ਡਾਕੂਮੈਂਟ ਮਿਲਦਾ ਤਾਂ ਉੱਥੋਂ ਤੱਕ ਪਹੁੰਚਾਉਣ ਦੀ ਕਿਰਪਾਲਤਾ ਜ਼ਰੂਰ ਕਰਿਆ ਕਰੋ, ਕਿਉਂਕਿ ਇਹਦੇ ਵਿੱਚ ਤੁਹਾਡਾ ਵਡੱਪਣ ਆ, ਤੁਹਾਡਾ ਇਹਦੇ ਵਿੱਚ ਮਾਣ ਸਤਿਕਾਰ ਵੱਧਦਾ ਕਿ ਪੰਜਾਬ ਦੇ ਜਾਏ ਜਿਹੜੇ ਲੋਕ ਆ ਉਹ ਆਪਦੇ ਭਰਾ ਦੇ ਮੋਢੇ ਨਾਲ ਮੋਢਾ ਲਾ ਕੇ ਖੜ੍ਹ ਸਕਦੇ ਆ। ਸੋ ਫਿਰ ਮੈਂ ਬੇਨਤੀ ਕਰਦੀ ਆ ਅੱਡਾ ਨਿਵਾਸੀਆਂ ਨੂੰ ਵੀ, ਜੀਰੇ ਅੱਡੇ ਦੇ ਵਿੱਚ ਵੀ ਜਿਹੜੇ ਅੱਡਾ ਇੰਚਾਰਜ ਨੇ ਜਾਂ ਅੱਡੇ ਦੇ ਕਰਮਚਾਰੀ ਨੇ, ਜੇ ਉਹਨਾਂ ਨੂੰ ਕਿਸੇ ਵੀਰ ਭਰਾ ਨੂੰ ਕਿਤੇ ਵੀ ਕੋਈ ਵੀ ਪਰਸ ਮਿਲਦਾ ਜਾਂ ਕਿਸੇ ਬੱਸ 'ਚ ਮਿਲਦਾ ਜਾਂ ਬੱਸ ਸਟੈਂਡ ਤੇ ਮਿਲਦਾ, ਤਾਂ ਸੋ ਨਾਮ ਤੁਹਾਨੂੰ ਦੱਸ ਚੁੱਕੇ ਹਾਂ, ਦਿਲਬਾਗ ਸਿੰਘ ਸਨ of Ajmer Singh ਤੇ ਚਾਚਾ ਜੀ ਦੀ ਨਾਲ ਵਾਈਫ, ਸਾਡੇ ਚਾਚੀ ਜੀ ਦਾ ਪਾਸਪੋਰਟ ਆ, ਨਾਲ ਆਧਾਰ ਕਾਰਡ ਆ, ਪੈਨ ਕਾਰਡ ਆ। ਸੋ ਜਿਹਨੂੰ ਵੀ ਕਿਤੇ ਵੀ ਪਤਾ ਲੱਗਦਾ, ਦਿੱਤੇ ਹੋਏ ਨੰਬਰ ਦੇ ਉੱਤੇ ਤੁਸੀਂ ਸਾਡੇ ਨਾਲ ਕੰਟੈਕਟ ਕਰਨਾ ਤੇ ਜਿਹੜੇ ਪਾਸਪੋਰਟ ਆ ਉਹ ਜ਼ਰੂਰ ਇਹਨਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਨਾ ਜੇ ਕਿਸੇ ਨੂੰ ਲੱਭ ਜਾਣ। ਤੇ ਇੱਕ ਬੇਨਤੀ ਜ਼ਰੂਰ ਆ, ਦੂਰ ਵਾਲਿਆਂ ਨੂੰ ਅਸੀਂ ਇਹ ਗੱਲ ਕਵਾਂਗੇ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਆਪਦੀ ਜ਼ਿੰਮੇਵਾਰੀ ਸਮਝਦਿਆਂ ਹੋਇਆਂ ਸ਼ੇਅਰ ਕਰਿਓ, ਤਾਂ ਜੋ ਸਾਨੂੰ ਸਾਡੇ ਜਿਹੜੇ ਡਾਕੂਮੈਂਟਾਂ ਲੱਭਣ ਦੇ ਵਿੱਚ ਤੁਹਾਡੀ ਸਹਾਇਤਾ ਮਿਲ ਸਕੇ। ਧੰਨਵਾਦ ਜੀ।